ਗੁੱਡ ਮਾਰਨਿੰਗ ਫਰੈਂਡਸ, ਆਪ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ। ਲੋ ਜੀ, ਇੱਧਰ ਮਾਰਨਿੰਗ ਹੋਈ ਵੀ ਹੈ ਤੇ ਬੱਚੇ ਮੇਰੇ ਘਰ ਹੈ, ਕਿਉਂਕਿ ਅੱਜ ਬੱਚਿਆਂ ਦਾ ਪੇਪਰ ਕੱਲ੍ਹ ਨੂੰ ਹੈ, ਸੋਰੀ, ਅੱਜ ਦੀ ਛੁੱਟੀ ਹੈ ਬੱਚਿਆਂ ਦੀ। ਕਿਉਂਕਿ ਇਹ ਵੀਡੀਓ ਹੈਗੀ ਆ ਜੀ ਮੇਰੀ I think ਸ਼ੁੱਕਰਵਾਰ ਦੀ, ਯਾਨੀ ਫਰਾਈਡੇ ਦੀ, ਹਨਾ। ਫਰਾਈਡੇ ਸਵੇਰੇ ਬੱਚੇ ਮੇਰੇ ਪੜ੍ਹ ਰਹੇ ਆ, ਕਿਉਂਕਿ ਹੁਣ ਇਹਨਾਂ ਦਾ ਪੇਪਰ ਹੈ ਜੀ ਸ਼ਨੀਵਾਰ ਦਾ। ਤੇ ਲੋ ਜੀ, ਸਾਹਮਣੇ ਗੁਰਦੁਆਰਾ ਸਾਹਿਬ ਹੈ ਔਰ ਬੱਚੇ ਮੇਰੇ ਪੜ੍ਹ ਰਹੇ ਆ ਇੱਧਰ ਸਾਹਮਣੇ ਬੈਠ ਕੇ। ਮੈਂ ਇਹਨਾਂ ਨੂੰ ਕੰਮ ਦੇ ਕੇ ਆਪਣਾ ਹੇਠਾਂ ਚਲੀ ਜਾਊਂਗੀ, ਕਿਉਂਕਿ ਮੈਂ ਝਾੜੂ ਪੋਚਾ ਲਾਣਾ ਹਲੇ। ਬੱਚਿਆਂ ਨੂੰ ਨਵਾ ਧਵਾ ਕੇ, ਸਿਰ ਵਾਹ ਕੇ ਇਹਨਾਂ ਨੂੰ ਕੋਠੇ ਪਰ ਬਿਠਾ ਗਈ ਮੈਂ। ਮੈਂ ਕਿਹਾ ਚਲੋ ਥਮੇ ਪੜ੍ਹੋ ਇੰਨੇ ਔਰ ਮੈਂ ਚੱਲਦੀ ਹਾਂ ਹੇਠਾਂ, ਕਿਉਂਕਿ ਮੈਂ ਆਪਣਾ ਝਾੜੂ ਪੋਚਾ, ਬਰਤਨ ਵਗੈਰਾ ਸਾਰਾ ਕੰਮ ਪਿਆ ਮੇਰਾ। ਪਹਿਲਾਂ ਬੱਚਿਆਂ ਨੂੰ ਮੈਂ ਨਲਾ ਧਲਾ ਕੇ, ਸਿਰ ਵਾਹ ਕੇ ਇਹਨਾਂ ਨੂੰ ਕੰਮ ਦੇ ਜਾਂ, ਉਸ ਤੋਂ ਬਾਅਦ ਆਪਣਾ ਹੇਠਾਂ ਕੰਮ ਕਰੂੰਗੀ ਮੈਂ, ਕਿਉਂਕਿ ਬੱਚੇ ਪੜ੍ਹ ਲੈਣਗੇ ਹਨਾ ਬੈਠ ਕੇ ਇੰਨੇ ਦੋਨੋਂ ਜਣੇ, ਕਿਉਂਕਿ ਜੋਤ ਵੀ ਪੜ੍ਹ ਲੈਂਦੀ ਆ, ਰੂਪ ਵੀ ਹਨਾ। ਤੇ ਜੋਤ ਪੜ੍ਹਦੀ ਆ, ਜੋਤ ਨੂੰ ਦੇਖ ਕੇ ਰੂਪ ਵੀ ਛੇਤੀ ਛੇਤੀ ਕਵਰ ਕਰ ਲੈਂਦੀ ਆ ਆਪਣਾ ਪੜ੍ਹਾਈ ਦਾ ਹਨਾ। ਤੇ ਲੋ ਜੀ, ਰੂਪ ਆਪਣਾ ਹੁਣ ਪੜ੍ਹ ਰਹੀ ਆ ਗੱਡੀ 'ਚ ਬਹਿ ਕੇ, ਕਿਉਂਕਿ ਰੂਪ ਨੂੰ ਧੁੱਪ ਲੱਗੀ ਹੋਣੀ ਤੇ ਹੁਣ ਇਹ ਆਪਣਾ ਗੱਡੀ 'ਚ ਆ ਗਈ। ਕਹਿੰਦੀ ਮੈਂ ਗੱਡੀ 'ਚ ਬੈਠ ਕੇ ਪੜ੍ਹਾਂਗੀ। ਗੱਡੀ ਛਾਂ ਦੇ ਵਿੱਚ ਖੜੀ ਤੀ ਇੱਧੀ ਹਨਾ, ਛਾਂ ਤੀ ਇੱਧਰ, ਤੇ ਉੱਧਰ ਧੁੱਪ ਹੋ ਗਈ ਬਹੁਤ ਜ਼ਿਆਦਾ ਤੇਜ਼, ਧੁੱਪ ਲੱਗ ਰਹੀ ਆ, ਬੱਚੇ ਕਦੇ ਛਾਂ 'ਚ ਆ ਜਾਂਦੇ ਆ, ਕਦੇ ਧੁੱਪ 'ਚ। ਇਹ ਨਾ ਅੱਜ ਹਵਾ ਵੀ ਬਹੁਤ ਤੇਜ਼ ਚੱਲ ਰਹੀ ਤੀ। ਬੱਚਿਆਂ ਨੂੰ ਮੈਂ ਹੇਠਾਂ ਹੀ ਬਿਠਾਤਿਆ, ਮੈਂ ਕਿਹਾ ਤਖਤ ਪੋਸ ਕੇ ਉੱਪਰ ਬੈਠੂਗੇ ਤਾਂ ਹੋਰ ਜ਼ਿਆਦਾ ਤੇਜ਼ ਹਵਾ ਲੱਗੂਗੀ, ਤੁਸੀਂ ਹੇਠਾਂ ਹੀ ਬਹਿ ਜਾਓ ਹਨਾ। ਤਾਂ ਬੱਚੇ ਹੇਠਾਂ ਹੀ ਬਹਿ ਗਏ ਆ ਜੀ। ਤੇ ਇੱਧਰ ਗੁਰਦੁਆਰਾ ਸਾਹਿਬ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹਨਾ। ਤੇ ਇੱਧਰ ਫੁੱਲ ਬੂਟੇ ਆ ਜੀ ਸੋਹਣੇ ਸੋਹਣੇ ਲੱਗੇ ਹੋਏ ਸਾਡੇ ਸਾਹਮਣੇ, ਤੇ ਵਿੱਚ ਲਸਣ ਦੀ ਪੋਥੀਆਂ ਲਾਈਆਂ ਵੀਆਂ। ਤੇ ਆਪਾਂ ਨੇ ਕੋਈ ਵੀ ਮੌਕਾ ਨਹੀਂ ਗਵਾਇਆ ਜੀ, ਲਸਣ ਵੀ ਵਿੱਚ ਲਾਇਆ ਹੋਇਆ। ਆਪਣੇ ਖੇਤ, ਆਪਣੀ ਜ਼ਮੀਨ, ਇਹ ਸਾਡੇ ਘਰ ਦੇ ਖੇਤ ਹੈ ਜੀ, ਜਿੱਥੇ ਮਰਜ਼ੀ ਉਗਾ ਲਈਏ, ਚਾਹੇ ਭਾਵੇਂ ਕੋਠੇ ਤੇ ਉਗਾ ਲਈਏ ਹਨਾ। ਤੇ ਲੋ ਜੀ, ਇੱਧਰ ਭਵਜੋਤ ਦੇ ਪਾਪਾ ਗਏ ਤੇ ਖੇਤਾਂ 'ਚ ਸੈਰ ਕਰਨ। ਇਹ ਸਾਡੇ ਮਤਲਬ ਗੁਆਂਢੀਆਂ ਦੇ ਖੇਤ ਹੈ, ਸਾਡੇ ਤਾਂ ਆਪਣੇ ਨਹੀਂ ਹੈਗੇ ਹਨਾ। ਜਦੋਂ ਵਾਹਿਗੁਰੂ ਨੇ ਚਾਹਿਆ ਤਾਂ ਸਾਡੇ ਆਪਣੇ ਕੋਲ ਵੀ ਖੁਦ ਦੇ ਖੇਤ ਹੋਣਗੇ, ਬਟ ਇਹ ਗੁਆਂਢੀਆਂ ਦੇ ਖੇਤ ਹੈ ਸਾਡੇ। ਇਹ ਭਵਜੋਤ ਦੇ ਪਾਪਾ ਕਈ ਵਾਰ ਘੁੰਮਣ ਚਲੇ ਜਾਂਦੇ ਆ ਉਹਨਾਂ ਦੇ ਕੋਲ, ਔਰ ਇਹ ਵੀਡੀਓ ਬਣਾ ਕੇ ਲਿਆਏ। ਤੇ ਮੈਨੂੰ ਬੜਾ ਦਿਲ ਕਰਦਾ ਵੀ ਸਾਡੇ ਵੀ ਹਨਾ ਖੇਤ ਹੋਣ। ਇਹ ਸਨਸੈਟ ਹੋ ਰਿਹਾ ਤਾਂ ਸ਼ਾਮ ਟਾਈਮ ਦਾ, ਇਹ ਸ਼ਾਮ ਟਾਈਮ ਦੀ ਵੀਡੀਓ ਬਣਾ ਕੇ ਲਿਆਏ ਤੇ ਭਵਜੋਤ ਦੇ ਪਾਪਾ। ਤੇ ਇਹ ਸ਼ਾਮ ਟਾਈਮ ਗਏ ਤੇ ਨਾ ਘੁੰਮਣ, ਤਾਂ ਸ਼ਾਮ ਟਾਈਮ ਦੀ ਸ਼ੂਟ ਕਰਕੇ ਲਿਆਏ ਆ। ਦੇਖੋ ਸਨਸੈਟ ਕਿੰਨਾ ਪਿਆਰਾ ਹੋ ਰਿਹਾ ਹਨਾ। ਤੇ ਦਿਲ ਕਰਦਾ ਵੀ ਸਾਡੇ ਵੀ ਖੇਤ ਹੋਣ, ਅਸੀਂ ਵੀ ਘੁੰਮਣ ਜਾਇਆ ਕਰੀਏ ਹਨਾ। ਜਿਨ੍ਹਾਂ ਦੇ ਹੁੰਦੇ ਆ ਉਹ ਅੱਕੇ ਪਏ ਆ, ਉਹ ਜਾਂਦੇ ਨਹੀਂ ਹੈਗੇ, ਪਰ ਸਾਨੂੰ ਚੋ ਚੜਿਆ ਹੋਇਆ ਵੀ ਜੇ ਸਾਡੇ ਖੇਤ ਹੋਣ ਤਾਂ ਅਸੀਂ ਵੀ ਘੁੰਮਣ ਜਾਇਆ ਕਰਾਂਗੇ, ਸਾਗ ਕੋਈ ਸਬਜ਼ੀ ਵਗੈਰਾ ਹੋਈ ਉਹ ਤੋੜ ਕੇ ਲਿਆਇਆ ਕਰੂੰਗੇ। ਚਲੋ ਵਾਹਿਗੁਰੂ ਨੇ ਚਾਹਿਆ ਤਾਂ ਆਪਣੇ ਕੋਲ ਖੁਦ ਦੇ ਖੇਤ ਵੀ ਹੋਣਗੇ ਹਨਾ, ਕੋਈ ਗੱਲ ਨਹੀਂ। ਤੇ ਆਪਣੇ ਛੱਤ ਦੇ ਉੱਤੇ ਵਾਧੂ ਖੇਤੀ ਬੀਜੀ ਹੋਈ ਆ ਆਪਾਂ ਨੇ, ਪਾਲਕ, ਧਨੀਆ ਤੇ ਆਪਾਂ ਨੇ ਲਸਣ ਵਗੈਰਾ ਸਾਰਾ ਕੋਠੇ ਤੇ ਬੀਜਿਆ ਹੋਇਆ। ਤੇ ਇੱਧਰ ਭਵਜੋਤ ਦੇ ਪਾਪਾ ਸੈਰ ਕਰ ਰਹੇ ਤੇ ਔਰ ਸਨਸੈਟ ਮੈਨੂੰ ਬਹੁਤ ਵਧੀਆ ਲੱਗਿਆ ਜੋ ਵੀਡੀਓ ਦੇ ਵਿੱਚ ਸ਼ੂਟ ਕਰਕੇ ਲਿਆਏ ਆ ਹਨਾ। ਤੇ।
ਫਰੈਂਡਸ, ਸ਼ਾਮ ਦੇ ਵੱਜ ਗਏ ਜੀ ਸਵਾ ਛੇ, ਸੌਰੀ, ਸਾਢੇ ਛੇ ਹੋ ਗਏ ਨਾ, ਸਾਢੇ ਪੰਜ ਹਨਾ, ਸਾਢੇ ਪੰਜ ਹੋ ਗਏ। ਔਰ ਸਬਜ਼ੀ ਮੇਰੇ ਪਈ ਆ, ਅੱਜ ਮੈਂ ਬਣਾਣੀ ਆ ਕੱਲੀ ਰੋਟੀ। ਬਬਜੋਤ ਦੇ ਪਾਪਾ ਮੇਰੇ ਕੋਲ ਬੈਠ ਗਏ ਆ ਕੇ। ਇੱਕ ਪਾਸੇ ਮੈਂ ਆਟਾ ਗੁੰਨਿਆ ਪਿਆ ਔਰ ਮੈਂ ਬਣਾ ਰਹੀ ਹਾਂ ਜੀ ਘੀ, ਕਿਉਂਕਿ ਮਲਾਈ ਪਈ ਤੀ ਇਕੱਠੀ ਹੋ ਕੇ ਔਰ ਮੈਂ ਬਣਾ ਰਹੀ ਹਾਂ ਘੀ। ਤੋਂ ਇੱਧਰ ਲੱਗੀ ਵੀ ਹਾਂ ਜੀ ਮੈਂ ਘੀ ਕੱਢਣ, ਮਲਾਈ ਇਕੱਠੀ ਹੋ ਚੁੱਕੀ ਤੀ ਤੇ ਬਸ ਉਹ ਹਲਾ ਹਲਾ ਕੇ ਘੀ ਕੱਢ ਰਹੀ ਹਾਂ। ਜੇ ਆਪਾਂ ਨੇ ਉੱਪਰੇ ਰੱਖ ਤਿਆ ਨਾ, ਫਿਰ ਘੀ ਨਹੀਂ ਕੱਢਿਆ ਜਾਣੇਗਾ, ਕਿਉਂਕਿ ਮੱਚ ਜਾਣਾ ਫਿਰ ਭਾਂਡੇ ਨੇ, ਹਨਾ। ਤੇ ਕਈ ਤੋਂ ਆਪਣਾ ਦੂਏ ਲੋਟ ਹਨਾ ਮੱਖਣ ਕੱਢ ਕੇ ਘੀ ਕੱਢਦੇ ਆ, ਪਰ ਮੈਂ ਮੱਖਣ ਨਹੀਂ ਕੱਢਦੀ, ਮੈਂ ਮਲਾਈ ਦਾ ਹੀ ਨਾ ਐਵੇਂ ਹੀ ਘੀ ਕੱਢ ਲੈਂਦੀ ਆ। ਤੇ ਇੱਕ ਪਾਸੇ ਘੀ ਹੋਊਗਾ ਇੰਨੇ। ਰੋਟੀ ਬਣਾਣੀ ਆ ਮੈਂ ਠਹਿਰ ਕੇ, ਕਿਉਂਕਿ ਹਲੇ ਫਿਲਹਾਲ ਸਾਢੇ ਪੰਜ ਹੋਏ ਆ। ਤੇ ਫਿਲਹਾਲ ਸਾਢੇ ਪੰਜ ਹੋਏ ਆ ਹਲੇ, ਇਸ ਕਰਕੇ ਮੈਂ ਸੋਚਿਆ ਚਲ ਥੋੜਾ ਜਿਹਾ ਆਪਾਂ ਘੀ ਕੱਢ ਲਈਏ ਹਨਾ। ਔਰ ਘੀ ਕੱਢਿਆ ਹੋਇਆ ਮੈਂ, ਦੇਖੋ, ਦੇਖਦੇ ਆ ਕਿੰਨਾ ਕੁ ਨਿਕਲਦਾ। ਮੇਰੇ ਕੋਲ ਹੈ ਤੀ ਮਲਾਈ ਕਾਫੀ ਇਕੱਠੀ ਹੋਈ ਵੀ ਤੀ। ਇਹ ਮਲਾਈ ਹੋਈ ਵੀ ਤੀ ਮੇਰੇ ਕੋਲ ਇਕੱਠੀ ਵੀਹ ਬਾਈ ਦਿਨਾਂ ਕੀ ਹਨਾ, ਵੀਹ ਬਾਈ ਦਿਨਾਂ ਕੀ ਇਕੱਠੀ ਹੋਈ ਵੀ ਤੀ, ਇਸ ਕਰਕੇ ਹੁਣ ਕੱਢ ਰਹੀ ਹਾਂ ਘੀ। ਤੇ ਉਸ ਤੋਂ ਬਾਅਦ ਵੀਹ ਬਾਈ ਦਿਨਾਂ ਦੀ ਫੇਰ ਹੋ ਜੂਗੀ ਇਕੱਠੀ, ਫੇਰ ਕੱਢ ਲਾਂਗੇ ਆਪਾਂ ਹਨਾ। ਤੇ ਹੁਣ ਸਰਦੀਆਂ ਸਰਦੀਆਂ ਬਸ ਆਹੀ ਕੰਮ ਚੱਲਣਾ ਆਪਣਾ ਘੀ ਕੱਢਣ ਦਾ। ਬਸ ਇਹਨੂੰ ਹਿਲਾਉਂਦੇ ਰਹੋ, ਫਿਰ ਹੇਠਾਂ ਨਹੀਂ ਲੱਗਦਾ। ਤੇ ਪਿੱਛੇ ਲਾਈਟ ਪੈ ਰਹੀ ਹੈ ਨਾ, ਇਸ ਕਰਕੇ ਧੁੰਦਲਾ ਜਿਹਾ ਦਿਖ ਰਿਹਾ ਤੁਹਾਨੂੰ। ਲਓ ਜੀ, ਕੱਢ ਲੈਣਾ ਆਪਾਂ ਨੇ ਘੀ। ਬੱਚੇ ਖੇਲ ਰਹੇ ਆ ਮੇਰੇ ਕੋਠੇ ਪਰ, ਕਿਉਂਕਿ ਪੇਪਰ ਹੈ ਕੱਲ ਨੂੰ ਜੋਤ ਦਾ। ਜੋਤ ਦਾ ਪੇਪਰ ਹੈ ਮੈਥ ਦਾ। ਸਵੇਰ ਕੀ ਬੈਠੀ ਅੱਜ ਉਹ ਤਿਆਰੀ ਕਰਨੇ ਪਰ। ਅੱਜ ਕੱਲ੍ਹ ਹਨਾ ਕਾਫੀ ਤਿਆਰੀ ਕਰੀ ਅੱਜ ਜੋਤ ਨੇ, ਕਿਉਂਕਿ ਮੈਂ ਘੱਟ ਕਰ ਦਿਆ ਨਾ ਗੈਸ, ਹੁਣ ਉਬਲਣਗੇ ਨਹੀਂ। ਨੇ ਬਾਬਜੋਤ ਕੇ ਪਾਪਾ ਬੈਠੇ ਆ ਘੀ ਕੇ ਪਾਸ ਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੋਤ ਐਂਡ ਰੂਪ ਕਿਆ ਕਰ ਰਹੀ ਆ ਕੋਠੇ ਪਰ। ਬਾਬਾ ਜੀ ਕਰ ਰਹੇ ਆ ਪਾਠ, ਸ਼ਾਮ ਦਾ ਟਾਈਮ ਹੈ ਹਨਾ। ਤੇ ਮੈਡਮਾਂ ਉੱਪਰ ਖੇਲ ਰਹੀਆਂ, ਕਿਉਂਕਿ ਰੂਪ ਦਾ ਤਾਂ ਪੇਪਰ ਪੋਇਮਾਂ ਦਾ ਹੀ ਹੈ, ਕਰ ਲੂਗੀ ਯਾਦ, ਕੱਲ ਨੂੰ ਪੇਪਰ ਹੈ। ਔਰ ਜੋਤ ਕਾ ਹੈਗਾ ਪੇਪਰ ਮੈਥ ਕਾ। ਹਾਈ, ਕਿਵੇਂ ਸੰਜ ਜੀ ਫੁੱਲ ਰਹੀ ਹੈ ਜੋਤ, ਜਿਸ ਤਰ੍ਹਾਂ ਮੀਂਹ ਆਏਗਾ ਹਨਾ, ਇਸ ਤਰ੍ਹਾਂ ਲੱਗ ਰਿਹਾ, ਜਿਸ ਤਰ੍ਹਾਂ ਮੀਂਹ ਆਏਗਾ ਇਸ ਤਰ੍ਹਾਂ ਲੱਗ ਰਿਹਾ ਹਨਾ। ਹੈਲੋ ਹੈਲੋ।
नहीं आ सकते, टिकट दो पहले।
क्या है टिकट? ये कास की टिकट? मेरा कोठा है, मुझे आने की टिकट है? पैसे।
Mario.
ਕਹਿੰਦੀ ਟਿਕਟ ਕਟਾਓ ਪਹਿਲਾਂ। ਹਾਏ, ਕਿਵੇਂ ਸੰਜ ਜੀ ਫੁੱਲ ਰਹੀ ਹੈ, ਇਸ ਤਰ੍ਹਾਂ ਮੀਂਹ ਆਏਗਾ। ਚੰਦਾ ਮਾਮਾ, ਚੰਦਾ ਮਾਮਾ, ਉਹ ਦੇਖੋ ਉੱਪਰ ਚੰਦਾ ਮਾਮਾ, ਚੰਦਾ ਮਾਮਾ, ਉਹ ਦੇਖ ਉੱਪਰ। ਪਤੰਗ ਕਹਾਂ?
ਚੰਦ ਮੇਰਾ ਪਤੰਗ।
ਪਤੰਗ ਹੈ। ਬਾਬਾ ਜੀ ਕਰ ਰਹੇ ਆ ਪਾਠ। ਉਹ ਉੱਡ ਰਿਹਾ ਪਤੰਗ ਉੱਧਰ ਹੈ।
ਨਹੀਂ, ਉਹ ਚੰਦ ਮੇਰਾ ਪਤੰਗ ਆ।
ਹੂੰ ਨਾਲੇ ਪਾਠ ਸੁਣ ਰਿਹਾ, ਨਾਲੇ ਆਪਣਾ ਘੀ ਕੱਢਿਆ ਜਾ ਰਿਹਾ। ਕਸ- ਇਹ ਹਟਦੀ ਨਹੀਂ, ਇਡੀਅਟ, ਹਟਦੀ ਨਹੀਂ ਤੂੰ। ਦੇਖੀ ਮੰਨੂ ਚੀਮੜ ਗਈ, ਉਹੀ ਗੱਲ ਆ ਕਰੇਗੀ ਵਾ। ਸਾਹਮਣੇ ਲੱਗ ਰਿਹਾ ਟਾਵਰ। ਹਾਂ।
क्या होता है ਸੌਰੀ?
Say sorry.
ਤੂੰ ਗਲਤੀਆਂ ਕਰਤੀ ਹੈ ਨਾ।
Say sorry ਨਹੀਂ ਬੋਲਣਾ ਤੈਨੂੰ, ਸੌਰੀ ਬੋਲਣਾ। ਸੇ
ਦੇਖੋ ਕਿਸ ਤਰ੍ਹਾਂ ਹਨਾ ਮੌਸਮ ਜਿਹਾ ਹੋਇਆ ਪਿਆ ਇੱਕਦਮ ਰੈੱਡ ਰੈੱਡ ਜਿਹਾ, ਪਰ ਹਵਾ ਫੇਰ ਤੇਜ਼ ਚੱਲ ਰਹੀ ਹੈ ਇੱਕਦਮ ਇੱਕਦਮ ਹਵਾ ਚੱਲ ਰਹੀ ਹੈ ਤੇਜ਼ ਐਨ। ਉਹ ਜਾਏ ਬੁਗਲੇ ਗਏ, ਬੁਗਲੇ ਗਏ, ਉਹ ਗਏ ਆਪਣੇ ਘਰ ਨੂੰ।
ਥੋੜੇ ਸੇ ਆ ਜਾਓ।
ਹੈ ਹਾਂ, ਬਾਬਾ ਜੀ ਕਰ ਰਹੇ ਆ ਪਾਠ।
ਚਾਰ ਝੁੰਡ ਜਹਾਂ ਇਨਕਾ ਬੜੇ ਬੜੇ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸਾਰੇ ਜਣੇ ਬੋਲੋ, ਜਿਹੜੇ ਜਿਹੜੇ ਮੇਰੇ ਵੀਡੀਓ ਦੇਖ ਰਹੇ ਆ ਜੀ, ਸਾਰੇ ਜਣੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੋਲੋ ਜੀ, ਕਮੈਂਟ ਲਿਖ ਕੇ ਭੇਜਿਓ।
ਗੇਰ ਚਾਲੀ ਕਿਆ
ਹਾਂ ਸੌਰੀ। ਤੇ ਹਨੇਰਾ ਹੋ ਚੁੱਕਿਆ, ਅਸੀਂ ਲਾਈਟਾਂ ਵੀ ਨਹੀਂ ਲਗਾਈਆਂ ਬਾਹਰਲੀਆਂ। ਸਾਹਮਣੇ ਦਿਖ ਰਿਹਾ ਸਾਡੇ ਖੇੜਾ, ਉਹ ਥੋੜਾ ਜਿਹਾ ਦਿਖ ਰਿਹਾ ਨਾ, ਤੁਹਾਨੂੰ ਦਿਖਾਨੀ ਆ ਮੈਂ। ਇਹ ਇਹ ਦਿਖ ਰਿਹਾ ਥੋੜਾ ਜਿਹਾ, ਇਹ ਖੇੜਾ ਜਿਹੜਾ ਉਹ ਦਿਖ ਰਿਹਾ ਨਾ, ਇਹ ਉਹ ਉਂਗਲੀ ਹੈ, ਇਹ ਆ ਵਾਲਾ, ਆ ਵਾਲਾ, ਇਹ ਖੇੜਾ। ਕਿਆ ਹੈ? ਪਤੰਗ ਕਿੱਥੇ ਹੈ? ਪਤੰਗ ਕਿਹੜਾ ਡਾਰੀ ਹੈ ਤੂੰ? ਝੂਠ ਬੋਲਤੀ ਹੈ ਤੂੰ। ਪਤੰਗ ਤਾਂ ਕੋਈ ਵੀ ਨਹੀਂ ਹੈ। ਆਜੋ ਪੁੱਤ, ਹੇਠਾਂ ਹੀ ਖੇਲਣਾ ਕਿ ਉੱਪਰ ਹੀ ਖੇਲਣਾ? ਤੋ ਫਿਲਹਾਲ ਮੈਂ ਰੱਖਿਆ ਵਾ ਘੀ ਹੇਠਾਂ ਔਰ ਆਪਾਂ ਚੱਲਦੇ ਆਂ ਹੇਠਾਂ, ਰੋਟੀ ਠਹਿਰ ਕੇ ਬਣਾਣੀ ਆ, ਕਿਉਂਕਿ ਹਲ ਤਾਂ ਸਾਢੇ ਪੰਜ ਹੋਏ ਆ, ਪੌਣੇ ਛੇ ਹੋ ਗਏ ਹੋਣੇ। ਪੰਦਰਾਂ ਮਿੰਟ ਮੈਨੂੰ ਵੀਡੀਓ ਬਣਾਉਂਦੀ ਨੂੰ ਵੀ ਹੋ ਗਏ ਹਨਾ, ਕੱਟ ਕੱਟ ਕੇ, ਸੋਰੀ। ਤੇ ਇੱਧਰ ਬੱਚੇ ਖੇਲ ਰਹੇ ਆ ਕੋਠੇ ਤੇ ਔਰ ਆਪਾਂ ਚੱਲਦੇ ਆ ਹੇਠਾਂ। ਨਾ ਪੁੱਤ, ਗੁੱਤਾ ਪੱਟੀ ਜਾਣੀ ਆ ਜੋਤ ਉਸਕੀ, ਹਟ ਜਾ। ਨਿਆਣੇ ਵੀ ਸੱਚੀ ਬਹੁਤ ਰੋਲਾ ਪਾਵਾਂ ਐ। ਮੈਂ ਹੇਠਾਂ ਜਾ ਰਹੀ ਆ, ਫਿਰ ਆਪੇ ਆ ਜੀ ਹੇਠਾਂ ਹੌਲੀ ਹੌਲੀ। ਇਹ ਗੇਰ ਨਾ ਦਈ ਇਹਨੂੰ ਕਿਤੇ, ਸਿੱਟ ਗਿਰ ਜਾਏ, ਆਹ ਚੋਟ ਲੱਗਣੀ ਐ। ਨਿਆਣੇ ਵੀ ਰੋ ਬਹੁਤ ਰੋਲਾ ਬਹੁਤ ਪਾ ਰਹੇ ਐ। ਚਲੋ ਆਪਾਂ ਕੀ ਕੱਢੇਂਗੇ, ਕੱਢेंगे ਇੰਨੇ ਹਨਾ, ਕੱਢेंगे ਕੀ ਆਪਾਂ। हमारी हेल्प कर रहे हैं। मैंने सोचा था, मैं कहा चल ਥੋੜਾ ਜਿਹਾ ਹਿਲਾ ਦਿਓ। ਲੈ ਮੈਂ ਦੇਖਾਂ ਹੁਣ।
ਹੇਠਾਂ ਲੱਗਣ ਲੱਗ ਗਿਆ।
ਹਾਂ, ਬਸ ਹੇਠਾਂ ਉਹ ਹੈ ਨਾ, ਮਾਰਦੇ ਰਹੋ ਕੜਛੀ, ਫੇਰ ਨਹੀਂ ਹੇਠਾਂ ਲੱਗਦਾ। ਬਸ ਹੁਣ ਨਿਕਲਣਾ ਸ਼ੁਰੂ ਹੋ ਗਿਆ। ਦੇਖੋ ਕੀ ਆ, ਦੇਖੋ ਪੀਲਾ ਪੀਲਾ ਜਿਹਾ ਹੋ ਰਿਹਾ ਸਾਈਡ ਦੇ ਵਿੱਚ ਦੇ। ਉੱਪਰ ਹਵਾ ਚੱਲ ਰਹੀ ਆ ਠੰਡੀ ਐਨ, ਖੇਲ ਰਹੀਆਂ ਉੱਪਰ। ਚਲੋ ਜੀ, ਘੀ ਨਿਕਲ ਚੁੱਕਿਆ ਆਪਣਾ ਤੇ ਬਸ ਹੁਣ ਫਾਈਨਲੀ ਨਿਕਲ ਗਿਆ। ਔਰ ਬੱਚੇ ਮੰਗ ਰਹੇ ਆ ਜੀ ਗਰਮਾ ਗਰਮ ਪ੍ਰਸ਼ਾਦ, ਜੋ ਕਿ ਮੈਂ ਸੂਜੀ ਦਾ ਪ੍ਰਸ਼ਾਦ ਬਣਾਇਆ। ਤੇ ਹੁਣ ਆਪਾਂ ਬੱਚਿਆਂ ਨੂੰ ਪ੍ਰਸ਼ਾਦ ਦੇ ਕੇ ਆਈਏ। ਫਿਲਹਾਲ ਦੇਖਤੇ हैं ਬੱਚੇ ਕਿਤਨਾ ਖੁਸ਼ ਹੋਏਂਗੇ। ਕਹਿੰਦੇ ਪ੍ਰਸ਼ਾਦ ਖਾਣਾ ਮੰਮੀ, ਪ੍ਰਸ਼ਾਦ ਬਣਾ ਕੇ ਲੋ। ਲੋ ਜੀ, ਪ੍ਰਸ਼ਾਦ ਆ ਗਿਆ, ਪਰ ਠੰਡਾ ਕਰਕੇ ਖਾਇਓ, ਫੂਕ ਮਾਰ ਕੇ। ਇਹ ਪ੍ਰਸ਼ਾਦ ਹੈ ਜੀ ਆਪਣਾ ਗਰਮਾ ਗਰਮ ਪ੍ਰਸ਼ਾਦ। ਲੋ ਜੀ, ਬੱਚਿਆਂ ਨੂੰ ਮਿਲ ਗਿਆ ਪ੍ਰਸ਼ਾਦ, ਮੂੰਹ ਮਾ ਪਾਣੀ ਆ ਗਿਆ। ਜੋਤ ਕਹਿ ਰਹੀ, ਕਹਿੰਦੀ ਪ੍ਰਸ਼ਾਦ ਖਾਣਾ ਗਰਮ ਗਰਮ। ਗੇਟ ਲਾਇਆ ਜੀ ਆਪਾਂ ਇੱਧਰਲਾ, ਕਿਉਂਕਿ ਹਨੇਰਾ ਹੋ ਗਿਆ, ਬੱਚੇ ਅੰਦਰ ਹੈ, ਹਵਾ ਚੱਲ ਰਹੀ ਹੈ। ਲਾਈਏ ਬਈ ਗੇਟ, ਇਹ ਵੀ ਲਾ ਦਈਏ, ਬਟ ਦੂਜਾ ਗੇਟ ਮੈਨੂੰ ਪਤਾ ਨਹੀਂ ਕਿ ਲੱਗਿਆ ਹੋਇਆ ਕਿ ਨਹੀਂ। ਦਰਵਾਜ਼ਾ ਵੀ ਬੰਦ ਕਰ ਦਈਏ ਆਪਾਂ।
ਫਿਲਹਾਲ। ਤੁਹਾਡੀ ਚੱਪਲ ਰੱਖਣੀ ਹੈ ਅੰਦਰ, ਚੱਪਲਾਂ ਬਾਹਰ ਪਈਆਂ ਆ ਰੱਖਦੀਆਂ। ਯੰਮੀ ਹੈ, ਖਾਓ, ਫੂਕ ਮਾਰ ਕੇ ਖਾਈਓ। ਇੱਕ ਪਾਸੇ ਦੇ ਹੀ ਖਾਈ, ਕਿਤੇ ਸਾਰੇ ਪਾਸੇ ਦੇ ਖਾਣ ਲੱਗ ਜਾਏ। ਮੈਂ ਦਰਵਾਜ਼ਾ ਲਾਦਾ, ਲਾਈਟ ਬੰਦ ਕਰਦਾ ਪਹਿਲਾਂ, ਫਿਰ ਮੈਨੂੰ ਵੀ ਦੇਖ ਕੇ ਭੁੱਖ ਲੱਗ ਗਈ ਪ੍ਰਸ਼ਾਦ ਕੀ। ਲੋ ਜੀ, ਮੈਂ ਕੋਠੇ ਪਰ ਬੱਚਿਆਂ ਨੂੰ ਦੇਖਣ ਚਲੀ ਗਈ ਤੀ ਔਰ ਮੇਰੇ ਹਸਬੈਂਡ ਨੂੰ ਖੜਾ ਗਈ ਤੀ ਘੀ ਦੇ ਕੋਲ। ਮੈਂ ਕਿਹਾ ਤੁਸੀਂ ਦੇਖਿਓ ਮਾੜਾ ਜਿਹਾ, ਕੜਛੀ ਮਾਰੀ ਚੱਲਿਓ, ਹੇਠਾਂ ਨਹੀਂ ਲੱਗਣਾ ਹੈਗਾ, ਹਨਾ। ਤੇ ਕੜਛੀ ਮਾਰ ਰਹੇ ਆ ਤੇ ਦੇਖੋ ਘੀ ਕਿੰਨਾ ਵਧੀਆ ਨਿਕਲਿਆ, ਹਨਾ, ਤੇ ਬਹੁਤ ਜ਼ਿਆਦਾ ਵਧੀਆ ਨਿਕਲਿਆ ਔਰ ਬਿਲਕੁਲ ਵੀ ਹੇਠਾਂ ਨਹੀਂ ਲੱਗਿਆ ਹੈਗਾ। ਇਹ ਕੜਛੀ ਨਾਲ ਘੁਮਾਈ ਗਏ, ਫਿਰ ਹੇਠਾਂ ਨਹੀਂ ਲੱਗਿਆ ਹੈਗਾ। ਆਜੋ ਵੀ, ਜਿਹਨੇ ਜਿਹਨੇ ਪ੍ਰਸ਼ਾਦ ਖਾਣਾ ਸਾਰੇ ਜਣੇ ਆਜੋ।
ਤੇਰਾ
ਕੜਾਹ ਕੜਾਹ ਪ੍ਰਸ਼ਾਦ ਗਰਮਾ ਗਰਮ। ਹਮਮ ਸੋ ਯੰਮੀ,
ਟੇਸਟੀ ਹੈ।
ਟੇਸਟੀ ਹੈ। ਹਮਮ
ਪਾਪਾ ਨਹੀਂ ਖਾਂਦੇ।
ਆਏਂਗੇ, ਥੋੜਾ ਜਿਹਾ ਖਾਏਂਗੇ। ਆਪ ਵੀ ਆਓ ਜੀ ਸਾਰੇ ਜਣੇ, ਪ੍ਰਸ਼ਾਦ ਖਾਓ। ਲੋ ਜੀ, ਬਿਲਕੁਲ ਨਹੀਂ ਲੱਗਿਆ। ਦੇਖੋ ਕੜਾਹੀ ਕੇ ਉੱਪਰ ਇੱਕ ਵਾਰ ਮੇਰੇ ਤੋਂ ਫੂਕ ਗਿਆ ਤਾਂ ਮੈਨੂੰ ਪਤਾ ਨਹੀਂ ਤਾਂ, ਤੇ ਅੱਜ ਮੇਰੇ ਹਸਬੈਂਡ ਨੇ ਬਣਾਇਆ ਤੇ ਬਿਲਕੁਲ ਵੀ ਦੇਖੋ ਆਲੇ ਦਾਲੇ ਬਿਲਕੁਲ ਨਹੀਂ ਚਿਪਕਿਆ ਹੈਗਾ ਔਰ ਨਾ ਹੇਠਾਂ ਚਿਪਕਿਆ, ਬਿਲਕੁਲ ਨਿਕਲ ਕੇ ਆ ਗਿਆ। ਦੇਖੋ ਘੀ ਇਹ ਨਿਕਲ ਗਿਆ ਆਪਣਾ ਦੇਸੀ ਘੀ ਹੈ ਜੀ, ਘਰ ਦਾ ਪਿਓਰ ਸ਼ੁੱਧ ਦੇਸੀ ਘੀ। ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਟਾਈਮ ਹੋ ਚੁੱਕਿਆ ਜੀ ਬਾਰਾਂ ਵੱਜਣ ਚ ਪੰਜ ਮਿੰਟ ਬਾਕੀ ਆ, ਯਾਨੀ ਹਲੇ ਗੁੱਡ ਮਾਰਨਿੰਗ ਹੈਗਾ ਹੈ। ਤੇ ਲੋ ਜੀ, ਬੱਚੇ ਚਲੇ ਗਏ ਮੇਰੇ ਸਕੂਲ ਔਰ ਮੋਸਟਲੀ ਸਾਰਾ ਕੰਮ ਫਿਨਿਸ਼ ਹੋ ਗਿਆ ਮੇਰਾ, ਝਾੜੂ, ਬਰਤਨ ਵਗੈਰਾ, ਭਾਂਡੇ ਵਗੈਰਾ, ਹਨਾ। ਕੱਪੜੇ ਮੈਂ ਅੱਜ ਧੋਏ ਨਹੀਂ ਕਿਉਂਕਿ ਕੱਪੜੇ ਧੋਉਂਗੀ ਕੱਲ੍ਹ ਨੂੰ, ਕਿਉਂਕਿ ਕੱਲ੍ਹ ਨੂੰ ਸੰਡੇ ਹੈ, ਨਾਲੇ ਬੱਚਿਆਂ ਦੀ ਡਰੈਸਾਂ ਡਰੂਸਾਂ ਨਿਕਲ ਜੂਗੀਆਂ, ਹਨਾ। ਤੇ ਕੱਲ੍ਹ ਨੂੰ ਧੋਉਂਗੇ ਕੱਪੜੇ ਆਪਾਂ। ਔਰ ਬੱਚੇ ਆਉਂਗੇ ਮੇਰੇ ਡੇਢ ਵਜੇ ਕਿਉਂਕਿ ਪੇਪਰ ਹੋ ਰਹੇ ਆ ਦੋਨਾਂ ਦੇ, ਔਰ ਮੇਰੇ ਹਸਬੈਂਡ ਗਏ ਆ ਆਪਣੇ ਕੋਰਟ। ਤੇ ਕੱਲ ਦੀ ਛੁੱਟੀ ਤੀ ਇਹਨਾਂ ਨੂੰ ਹੋਈ ਵੀ, ਕਿਉਂਕਿ ਕੱਲ ਤਾਂ ਮੋਸਟਲੀ ਛੁੱਟੀ ਤੀ, ਹਨਾ, ਪੰਜਾਬ 'ਚ ਛੁੱਟੀ ਤੀ ਕੱਲ ਦੀ। ਤੇ ਬਾਕੀ ਕੰਮ ਹੋ ਗਿਆ ਜੀ ਆਪਣਾ ਫਿਨਿਸ਼, ਤੇ ਆਪਾਂ ਵਲੌਗ ਜਿੰਨਾ ਥਾ ਆਪਾਂ ਨੇ ਬਣਾਇਆ। ਤੇ ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਮੇਰਾ ਵਲੌਗ ਕਿਸ ਤਰ੍ਹਾਂ ਦਾ ਲੱਗਿਆ, ਹਨਾ। ਲਾਈਕ ਔਰ ਕਮੈਂਟ ਜ਼ਰੂਰ ਕਰਿਆ, ਤੇ ਜੋ ਵੀ ਵਲੌਗ ਹੁੰਦਾ ਆਪਾਂ ਤੁਹਾਨੂੰ ਜ਼ਰੂਰ ਦਿਖਾਉਂਦੇ ਆ, ਹਨਾ। ਤੇ ਬੈਕ ਸਾਈਡ ਫੋਟੋ ਦਿਖ ਰਹੀ ਹੈ ਨਾ ਸਾਹਮਣੇ, ਇਹ ਮੇਰੀ ਬੜੀ ਗੁੜੀਆ ਦੀ ਹੈ ਜੀ, ਇਹ ਜੋਤ ਦੀ ਫੋਟੋ ਹੈ ਜਦੋਂ ਜੋਤ ਛੋਟੀ ਜੀ ਹੁੰਦੀ ਸੀ, ਹਨਾ। ਮੈਂ ਤੁਹਾਨੂੰ ਦਿਖਾਨੀ ਆ ਇੱਕ ਮਿੰਟ, ਦੂਜੇ ਲੋਟ ਕੈਮਰਾ ਕਰਕੇ। ਇਹ ਭਵਜੋਤ ਦੀ ਫੋਟੋ ਹੈ ਜੀ ਬਚਪਨ ਦੀ, ਜਦੋਂ ਮੇਰੀ ਬੜੀ ਗੁੜੀਆ ਛੋਟੀ ਤੀ ਨਾ, ਇਹ ਉਹਦੀ ਫੋਟੋ ਲੱਗੀ ਹੋਈ ਆ ਬਚਪਨ ਦੀ। ਤੇ ਬਹੁਤ ਮੋਟੀ ਹੁੰਦੀ ਤੀ, ਫੇਸ ਦੇਖੋ ਕਿੱਡਾ ਬੜਾ ਲੱਗ ਰਿਹਾ, ਹਨਾ।
ਰੂਪ ਮੇਰੀ ਥੋੜੀ ਜੀ ਪਤਲੀ ਹੈ ਜੋਤ ਤੋਂ, ਹਨਾ। ਇਹ ਦੇਖਿਓ, ਟੈਡ ਬੱਚਿਆਂ ਨੇ ਲੈ ਤਾਂ ਲਏ ਪਰ ਖੇਡਦੇ ਨਹੀਂ ਹੈਗੇ। ਮੈਂ ਟਰੰਕ ਦੇ ਉੱਤੇ ਰੱਖੇ ਹੋਏ ਆ। ਇਹ ਟਰੰਕ ਦੇ ਵਿੱਚ ਨਾ ਤੁਸੀਂ ਦੇਖਦੇ ਹੋਣੇ ਪੇਟੀ ਤੇ ਪਿਆ ਰਹਿੰਦਾ, ਹਨਾ। ਇਹਦੇ ਵਿੱਚ ਕੱਪੜੇ ਨਹੀਂ ਹੈਗੇ, ਇਹਦੇ ਵਿੱਚ ਭਵਜੋਤ ਦੇ ਪਾਪਾ ਦੀ ਕਿਤਾਬਾਂ ਹੈ, ਜੋ ਕਿ ਕਾਨੂੰਨ ਦੀਆਂ, ਲਾਅ ਦੀ ਕਿਤਾਬਾਂ, ਹਨਾ। ਐਲ ਐਲ ਬੀ ਕਰੀ ਤੀ ਭਵਜੋਤ ਦੇ ਪਾਪਾ ਨੇ, ਲਾਅ ਦੀ ਕਿਤਾਬਾਂ ਇਹਦੇ ਵਿੱਚ ਉਹ ਸਾਰੀਆਂ ਪਈਆਂ। ਇਸ ਕਰਕੇ ਇਹ ਟਰੰਕ ਦੇ ਵਿੱਚ ਹੀ ਰੱਖੀਆਂ ਹੋਈਆਂ, ਕਿਉਂਕਿ ਪਰਾਂ ਟੇਬਲ ਫੁੱਲ ਹੋਇਆ ਪਿਆ ਫਾਈਲਾਂ ਦੇ ਨਾਲ, ਜਗ੍ਹਾ ਨਹੀਂ ਹੈਗੀ ਤੀ। ਇਸ ਕਰਕੇ ਮੈਂ ਟਰੰਕ 'ਚ ਪਾ ਕੇ ਉਰੇ ਰੱਖਤੀਆਂ। ਟਰੰਕ ਭਰਿਆ ਪਿਆ, ਓਵਰ ਹੋਇਆ ਪਿਆ ਟਰੰਕ ਵੀ। ਤੇ ਕਦੇ ਫੇਰ ਦੇਖਾਂਗੇ, ਅਲੱਗ ਤੋਂ ਦਫ਼ਤਰ ਬਣਾਉਗੇ ਭਵਜੋਤ ਦੇ ਪਾਪਾ, ਫਿਰ ਅਲੱਗ ਤੋਂ ਰੱਖ ਦੇਣੀਆਂ ਸਾਰੀਆਂ, ਹਨਾ। ਕਿਉਂਕਿ ਜਿੰਨਾ ਦੇਖੋ ਕਿਤਾਬਾਂ ਫਾਈਲਾਂ ਭਵਜੋਤ ਦੇ ਪਾਪਾ ਦੀਆਂ ਬਹੁਤ ਜ਼ਿਆਦਾ, ਜੋ ਸੰਭਾਲੀਆਂ ਵੀ ਨਹੀਂ ਜਾਂਦੀਆਂ ਇੰਨੀਆਂ। ਤੇ ਚਲੋ ਜੀ, ਕਰਦੇ ਆਂ ਵਲੋਗ the and, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਹਨਾ। ਮਿਲਦੇ ਆ ਜੀ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ। ਫੁੱਲ ਵਾਚ ਕਰਿਆ ਕਰੋ ਜੀ। ਬੱਚੇ ਆਉਂਗੇ ਮੇਰੇ ਡੇਢ ਵਜੇ ਔਰ ਟਾਈਮ ਹੋ ਚੁੱਕਿਆ ਜੀ ਬਾਰਾਂ ਵਜਣ ਚ ਪੰਜ ਮਿੰਟ ਬਾਕੀ, ਤੇ I think ਬਾਰਾਂ ਪੂਰੇ ਵੱਜ ਗਏ ਹੋਣੇ, ਕਿਉਂਕਿ ਦੋ ਤਿੰਨ ਮਿੰਟ ਤਾਂ ਉੱਪਰ ਹੇਠਾਂ ਹੋ ਹੀ ਜਾਂਦੇ ਆ ਗੱਲਾਂ ਬਾਤਾਂ ਕਰਦੇ ਕਰਦੇ, ਹਨਾ। ਤੇ ਮੈਂ ਘੁੰਮ ਘੁੰਮ ਕੇ ਗੱਲਾਂ ਬਾਤਾਂ ਕਰ ਰਹੀ ਹਾਂ ਤੁਹਾਡੇ ਨਾਲ, ਕਿਉਂਕਿ ਬੈਠਣਾ ਹੀ ਆ ਸਾਰੀ ਟਾਈਮ ਤੱਕ ਹੁਣ ਤੱਕ, ਕਿਉਂਕਿ ਕੰਮ ਆਪਣਾ ਮੋਸਟਲੀ ਫਿਨਿਸ਼ ਹੋ ਚੁੱਕਿਆ। ਬਾਏ ਬਾਏ ਜੀ, ਟੇਕ ਕੇਅਰ। ਇੱਕ ਨਵੀਂ ਵਲੌਗ ਦੇ ਵਿੱਚ ਮਿਲਦੇ ਆ ਤੁਹਾਨੂੰ। ਤੇ ਇੱਧਰ ਸਾਹਮਣੇ ਮੈਂ ਆ ਰਹੀ ਹਾਂ, ਜੋ ਕਿ ਮੈਂ ਅੱਜ ਆਪਣਾ ਪਿੰਕ ਲੋਅਰ ਪਾਈ ਹੈ ਔਰ ਵਾਈਟ ਮੈਂ ਪਾਇਆ ਹੋਇਆ ਆਪਣਾ ਟੌਪ। ਬਾਏ ਬਾਏ ਜੀ, ਟੇਕ ਕੇਅਰ, ਮਿਲਦੇ ਆ ਫਿਰ ਆਪਾਂ।